ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਜਲੰਧਰ ਦੇ ਵਿੱਚ ਭਾਜਪਾ ਦੀ ਵੱਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਵੱਡੇ ਆਗੂਆਂ ਨੇ ਇੱਕ ਦੂਜੇ ਨਾਲ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ ਨੇ ਜਾਂ punjab ਦੇ ਵਿੱਚ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਉਹਨਾਂ ਤੇ ਵਿਚਾਰ ਚਰਚਾ ਕੀਤੀ ਹੈ। ਮੇਰੇ ਨਾਲ ਇਸ ਵੇਲੇ ਭਾਜਪਾ ਦੇ ਆਗੂ Anil Sareen ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਅੱਜ ਦੀ ਜਿਹੜੀ ਚਰਚਾ ਹੋਈ ਹੈ, ਉਹਦੇ ਬਾਰੇ ਥੋੜ੍ਹਾ ਦੱਸੋ।
ਅੱਜ ਸਾਡੀ ਪ੍ਰਦੇਸ਼ ਦੀ ਇਹ ਬੈਠਕ ਹੋਈ ਹੈ, ਜਿਹਦੇ ਚ ਪਾਰਟੀ ਦੇ ਜਿਹੜੇ ਪ੍ਰੋਗਰਾਮ ਆਏ ਹੋਏ ਨੇ, ਜਿਹਦੇ 'ਚ ਆਤਮ ਨਿਰਭਰ ਭਾਰਤ ਅਭਿਆਨ ਹੈਗਾ, ਸਾਡਾ ਵੰਦੇ ਮਾਤਰਮ ਦਾ ਅਭਿਆਨ ਹੈਗਾ ਔਰ ਸਰਦਾਰ 150 ਸਰਦਾਰ ਵੱਲਭ ਭਾਈ ਪਟੇਲ ਜੀ ਦੇ 150 ਸਾਲਾ ਜਯੰਤੀ ਜਿਹੜੀ ਮਨਾਈ ਜਾ ਰਹੀ ਹੈ, ਉਹ ਸਾਰੇ ਕਾਰਜਕ੍ਰਮ ਸੀਗੇ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਵਾ, ਆਉਣ ਵਾਲੀਆਂ ਜਿਹੜੀਆਂ ਸਾਡੀਆਂ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਨੇ, ਉਹ ਸਾਰੇ ਵਿਸ਼ਿਆਂ ਦੇ ਉੱਤੇ ਅੱਜ ਬੜੀ ਗੰਭੀਰਤਾ ਨਾਲ ਸਾਰਿਆਂ ਨੇ ਚਰਚਾ ਕੀਤੀ, ਕਿਉਂਕਿ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਸੀ ਇੱਥੇ ਅਵੇਲੇਬਲ ਸੀਗੀ ਤੇ ਉਹਦੀ ਪਾਰਟੀ ਨੇ ਇਹ ਤੈਅ ਕੀਤਾ ਕਿ ਅਸੀਂ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਜਿਹੜੇ ਹੈਗੇ ਨੇ ਸਾਰੀਆਂ ਆਪਣੇ ਬੂਤੇ ਤੇ ਲੜਾਂਗੇ, ਪੂਰੇ ਦਮਖਮ ਨਾਲ ਲੜਾਂਗੇ ਔਰ ਜਿੱਤਣ ਵਾਸਤੇ ਲੜਾਂਗੇ।
ਇੱਕ ਚੀਜ਼ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਜਦੋਂ ਪਿਛਲੀਆਂ ਜਿਮਨੀ ਚੋਣਾਂ ਹੋਈਆਂ ਸੀਗੀਆਂ, ਉਹਦੇ 'ਚ ਵੋਟ ਗ੍ਰਾਫ ਕਾਫੀ ਵਧਿਆ ਸੀਗਾ ਭਾਜਪਾ ਦਾ। ਤਰਨਤਾਰਨ ਜਿਮਨੀ ਚੋਣ 'ਚ ਉਹੀ ਵੋਟ ਗ੍ਰਾਫ ਘਟਦਾ ਹੋਇਆ ਨਜ਼ਰ ਆ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਐਸਾ ਨਹੀਂ ਹੈ। ਜਿਮਨੀ ਚੋਣਾਂ ਦੇ ਵਿੱਚ ਜਿਹੜਾ ਹੈਗਾ ਇੱਕ ਇਸ਼ੂਜ਼ ਡਿਫਰੈਂਟ ਹੁੰਦੇ ਨੇ, ਕਿਉਂਕਿ ਇੱਕ ਲੋਕਾਂ ਦੇ ਮਨ 'ਚ ਇਹ ਹੁੰਦਾ ਕਿ ਵੀ ਕਿਹੜਾ ਸਰਕਾਰ ਬਦਲਣੀ ਹੈ, ਦੂਸਰਾ ਸਰਕਾਰੀ ਤੰਤਰ ਦਾ ਦੁਰਉਪਯੋਗ ਦਬ ਕੇ ਹੋਇਆ, ਆਪਾਂ ਦੇਖਿਆ ਸਾਰਿਆਂ ਨੇ। ਇਸ ਤੋਂ ਵੱਡਾ ਕੀ ਹੋ ਸਕਦਾ ਹੈ ਕਿ punjab ਦੀ ਹਿਸਟਰੀ 'ਚ ਪਹਿਲੀ ਵਾਰੀ ਐਸਐਸਪੀ ਨੂੰ ਸਸਪੈਂਡ ਕਰਨਾ ਪੈ ਜਾਏ ਇਲੈਕਸ਼ਨ ਕਮਿਸ਼ਨ ਨੇ। ਇਹ punjab ਦੀ ਹਿਸਟਰੀ 'ਚ ਇੱਕੋ ਇੱਕ ਉਦਾਹਰਨ ਹੈ।
ਬਿਲਕੁਲ ਬਿਲਕੁਲ।
ਤੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੱਤਾ ਦਾ ਦੁਰਉਪਯੋਗ ਉੱਥੇ ਹੋ ਰਿਹਾ ਸੀਗਾ, ਕਿਸ ਤਰੀਕੇ ਨਾਲ ਦਮਨ ਹੋ ਰਿਹਾ ਸੀਗਾ, ਕਿਸ ਤਰੀਕੇ ਨਾਲ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਦੇ ਹੋਏ ਪੰਚਾਂ, ਸਰਪੰਚਾਂ, ਲੋਕਾਂ ਨੂੰ ਉੱਤੇ ਦਬਾਅ ਬਣਾਇਆ ਜਾ ਰਿਹਾ ਸੀਗਾ। ਸੋ ਇਹ ਜਨਤਾ ਦੀ ਵਰਡਿਕਟ ਨਹੀਂ ਹੈਗੀ, ਇਹ ਸਰਕਾਰੀ ਤੰਤਰ ਦੀ ਹੈ। ਤੇ ਜੇ ਜਨਤਾ ਦੇ ਇਸ਼ੂ ਹੁੰਦੇ ਤੇ ਰਿਜ਼ਲਟ ਕੁਝ ਹੋਰ ਹੁੰਦਾ।
ਅੱਛਾ, ਫਿਰੋਜ਼ਪੁਰ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਆਰਐਸਐਸ ਦੇ ਬੇਟੇ ਦਾ ਜਿਹੜਾ ਸ਼ਰੇਆਮ ਜਿਹੜਾ ਕਤਲ ਕਰ ਦਿੱਤਾ ਗਿਆ, ਉਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਬਹੁਤ ਹੀ ਦੁਖਦਾਈ ਹੈ ਔਰ ਮੈਂ ਨਿੱਜੀ ਤੌਰ ਤੇ ਵੀ ਉਸ ਪਰਿਵਾਰ ਦੇ ਬਹੁਤ ਨੇੜੇ ਹਾਂ। ਮਾਨਯ ਸਾਡੇ ਦੀਨਾਨਾਥ ਜੀ ਸਾਡੇ ਸੰਘ ਦੇ ਬਹੁਤ ਵੱਡੇ ਅਧਿਕਾਰੀ ਸਨ ਔਰ ਉਹਨਾਂ ਨਾਲ ਮੈਨੂੰ ਬਹੁਤ ਲੰਬਾ ਸਮਾਂ ਉਹਨਾਂ ਦੇ ਆਸ਼ੀਰਵਾਦ ਥੱਲੇ ਕੰਮ ਕਰਨ ਦਾ ਵੀ ਮੌਕਾ ਮਿਲਿਆ ਮੈਨੂੰ। ਨਿਹਾਇਤ ਸ਼ਰੀਫ ਪਰਿਵਾਰ, ਮਤਲਬ ਸੋਚ ਵੀ ਨਹੀਂ ਸਕਦੇ ਕਿ ਉਹਦੇ ਕਿਸੇ ਨਾਲ ਲੱਗ ਲਗਾਵਾ ਹੋ ਸਕਦਾ। ਲੇਕਿਨ punjab ਦੇ ਹਾਲਾਤ ਇਸ ਤਰ੍ਹਾਂ ਨੇ, ਜਿਹਦਾ ਜੀ ਚਾਹੁੰਦਾ, ਜਦੋਂ ਜੀ ਚਾਹੁੰਦਾ, ਜਿੱਥੇ ਚਾਹੁੰਦਾ ਆਂਦਾ, ਗੋਲੀ ਮਾਰ ਕੇ ਜਾ ਸਕਦਾ, ਕੋਈ ਪੁੱਛਣ ਵਾਲਾ ਹੈ ਨਹੀਂ। ਅੱਜ ਤੇ ਸਮਝ ਨਹੀਂ ਪਾ ਰਹੇ ਕਿ ਇਹ ਸਰਕਾਰ ਕੀ ਕਰ ਰਹੀ ਹੈ, ਕਿਹੜੇ ਪਾਸੇ ਜਾ ਰਹੀ ਹੈ, ਕਿੰਨੇ ਕੁ ਲੋਕ ਹੋਰ ਮਰਵਾਏਗੀ punjab ਦੇ।
ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਰੋਜ਼ ਕਿਤੇ ਨਾ ਕਿਤੇ ਐਕਸਟੋਰਸ਼ਨ ਦੀ ਕਾਲ ਆ ਰਹੀ ਹੈ, ਰੋਜ਼ ਕਿਸੇ ਨਾ ਕਿਤੇ ਗੈਂਗਸਟਰਸ ਦਾ ਇਸ਼ੂ ਆ ਰਿਹਾ ਹੈ। ਕਿਆ punjab ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਹੈ? ਇਹ ਅੱਜ ਆਮ ਜਨਤਾ ਪੁੱਛਦੀ ਪਈ ਹੈ ਵੀ ਸਰਕਾਰ ਕਿੱਥੇ ਹੈ, ਕਿੱਥੇ ਹੈ ਉਹ 92 ਵਿਧਾਇਕ ਜਿਹਨਾਂ ਅਸੀਂ ਚੁਣ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ? ਕਿੱਥੇ ਹੈ ਭਗਵੰਤ ਮਾਨ? ਕਿੱਥੇ ਹੈ ਉਹ ਅਰਵਿੰਦ ਕੇਜਰੀਵਾਲ ਜਿਹੜੀ ਝੂਠੀਆਂ ਗਰੰਟੀਆਂ ਦਿੰਦਾ ਫਿਰਦਾ ਸੀਗਾ? ਅੱਜ ਲੋਕ ਚਿੰਤਿਤ ਨੇ, ਦੁਖੀ ਨੇ ਔਰ ਆਪਣੇ ਆਪ ਨੂੰ ਪੂਰੀ ਤਰ੍ਹਾਂ ਅਸੁਰੱਖਿਅਤ ਮਹਿਸੂਸ ਕਰਦੇ ਨੇ। ਸਾਡੀਆਂ ਮਾਤਾ ਭੈਣਾਂ, ਅਸੀਂ ਬਹੁਤ ਪੁਰਾਣੇ ਸਮੇਂ 'ਚ, ਹੁਣ ਤਾਂ ਖੈਰ ਬਿਹਾਰ ਇੱਕ ਬਹੁਤ ਵੱਡਾ ਬਦਲਾਅ ਆ ਗਿਆ, ਅਸੀਂ ਪੁਰਾਣੇ ਸਮੇਂ 'ਚ ਸੁਣਦੇ ਹੁੰਦੇ ਸੀ ਕਿ ਵੀ ਇਹੋ ਜਿਹੇ ਖੇਤਰਾਂ ਦੇ ਵਿੱਚ ਜਿਹੜੇ ਕਿ ਮਾਤਾ ਭੈਣਾਂ ਬਾਹਰ ਨਹੀਂ ਨਿਕਲ ਸਕਦੀਆਂ। ਅੱਜ ਉਹ ਹਾਲਾਤ punjab ਦੇ ਹੋ ਗਏ ਨੇ। ਅੱਜ ਮੈਂ ਤੁਹਾਨੂੰ ਪੁੱਛਦਾ, ਕਿਆ ਤੁਹਾਡੀ ਮਾਂ, ਭੈਣ, ਪਰਿਵਾਰ ਦਾ ਕੋਈ ਮਹਿਲਾ ਸਦੱਸਿਆ ਹੈ ਘਰ ਦੇ ਬਾਹਰ ਥੜੇ ਤੇ ਖੜ ਸਕਦੀ ਹੈ? ਬਾਜ਼ਾਰ ਦੀ ਤੇ ਗੱਲ ਹੀ ਛੱਡ ਦਿਓ ਨਾ, ਥੜੇ ਤੇ ਖੜੋਗੇ ਤਦ ਵੀ ਵਾਲੀਆਂ ਖੋਹ ਕੇ ਲੈ ਜਾਣੀ, ਚੈਨੀ ਖੋਹ ਕੇ ਲੈ ਜਾਣੀ, ਪਰਸ ਖੋਹ ਕੇ ਲੈ ਜਾਣਾ, ਮੋਬਾਈਲ ਖੋਹ ਕੇ ਲੈ ਜਾਣਾ, ਔਰ ਜਿੱਥੇ ਜੀ ਚਾਹੁੰਦਾ, ਜਦੋਂ ਜੀ ਚਾਹੁੰਦਾ ਗੋਲੀ ਮਾਰ ਕੇ ਚਲੇ ਜਾਣੀ ਹੈ।
ਸਰੀਨ ਸਾਹਿਬ, ਕੱਲ
ਅੱਜ ਹਰ ਪਰਿਵਾਰ ਜਿਹੜਾ ਹੈਗਾ ਵਾ, ਜਦੋਂ ਘਰ ਦਾ ਜੀ ਕੋਈ ਬਾਹਰ ਜਾਂਦਾ ਨਾ ਜੀ, ਅੱਜ ਹਰ ਮਾਂ, ਹਰ ਘਰ ਦਾ ਬਜ਼ੁਰਗ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ ਕਿ ਸੁੱਖ ਸਬੀਲੀ ਮੇਰਾ ਜੀ ਘਰੇ ਵਾਪਸ ਆ ਜਾਏ। ਇਹੋ ਜਿਹਾ ਮਾੜਾ ਹਾਲ ਤੇ ਅਸੀਂ ਅੱਤਵਾਦ ਵੇਲੇ ਵੀ ਨਹੀਂ ਸੀ ਦੇਖਿਆ।
ਮੈਂ ਉਸੇ ਗੱਲ ਤੇ ਆ ਰਿਹਾ ਸਰੀਨ ਸਾਹਿਬ, ਕਹਿੰਦੇ ਸੀ ਕੱਲ ਅਮਨ ਅਰੋੜਾ ਆਏ ਸੀਗੇ ਜਲੰਧਰ, ਨਿੱਜੀ ਉਹਨਾਂ ਦਾ ਕੋਈ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕਰਨੀ ਸੀਗੀ। ਉਹਨਾਂ ਨੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਦੱਸਿਆ ਕਿ ਕਾਂਗਰਸ ਸਮੇਂ ਅੱਤਵਾਦ ਆਇਆ, ਅਕਾਲੀ ਭਾਜਪਾ ਤੇ ਕਾਂਗਰਸ ਸਮੇਂ ਗੁੰਡਾਗਰਦੀ ਆਈ ਹੈ, ਉਹਦੇ ਫੁੱਲ ਚੁਗਦੇ ਹੋਏ ਅਸੀਂ ਨਜ਼ਰ ਆ ਰਹੇ ਹਾਂ ਇਸ ਵੇਲੇ, ਉਹੀ ਫੁੱਲ ਚੁਗ ਰਹੇ ਆ, ਇਹ ਭਾਜਪਾ ਹੀ ਦੇਣ ਆ ਗੁੰਡਾਗਰਦੀ।
ਅਮਨ ਅਰੋੜਾ ਇਹੋ ਜਿਹੀਆਂ ਗੱਲਾਂ ਕਰੇ, ਪਾਰਟੀ ਦਾ ਪ੍ਰਧਾਨ ਹੋਵੇ, ਲਗਭਗ 4 ਸਾਲ ਹੋਣ ਲੱਗੇ ਨੇ ਸਰਕਾਰ, ਸਾਢੇ ਪੌਣੇ 4 ਸਾਲ ਹੋ ਹੀ ਗਏ ਨੇ ਸਰਕਾਰ ਚਲਾਉਂਦਿਆਂ ਹੋਵੇ, ਉਹ 'ਚ ਮੰਤਰੀ ਹੋਵੇ, ਤੇ ਜੇ ਤੁਹਾਡੇ ਕੋਲੋਂ ਨਹੀਂ ਸੰਭਾਲੀ ਜਾਂਦੀ ਤੇ ਫਿਰ ਕੱਲ੍ਹ ਹੀ ਇੱਥੇ ਬੈਠੇ ਹੋ, ਛੱਡੋ ਨਾ ਖਹਿੜਾ ਇਹਦਾ। 4 ਸਾਲ ਬਾਅਦ ਵੀ ਤੁਸੀਂ ਜਿਹੜਾ ਹੈਗਾ ਵਾ ਇਹ ਕਹਿ ਰਹੇ ਹੋ ਜੀ ਉਹ 1997 ਚ ਬੀਜੇਪੀ ਸੀਗੀ, 2007 ਚ ਬੀਜੇਪੀ ਸਰਕਾਰ ਸੀਗੀ ਜਾਂ ਕਾਂਗਰਸ ਸਰਕਾਰ ਸੀ, ਅਸੀਂ ਉਹਦੇ ਕਰਕੇ। ਤੁਸੀਂ 3.5 ਸਾਲ ਚ ਕੀ ਕੀਤਾ? ਕਿਹਨੇ ਰੋਕਿਆ ਤੁਹਾਨੂੰ? ਦੱਸਣ ਨਾ, ਕਿਹਨੇ ਰੋਕਿਆ ਤੁਹਾਨੂੰ? ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਪੈਦਾ ਕਰਦਾ, ਠੋਕੋ ਉਹਨੂੰ, ਚੱਕ ਕੇ ਅੰਦਰ ਕਰੋ ਉਹਨੂੰ। ਤੁਹਾਨੂੰ ਰੋਕਿਆ ਕਿਸੇ ਨੇ? ਨਾਚ ਨਾ ਜਾਣੇ ਆਂਗਣ ਟੇਢਾ, ਸਰਕਾਰ ਚਲਾਣੀ ਨਹੀਂ ਆਉਂਦੀ, ਦੂਸਰੇ ਦੋਸ਼ ਦੇਈ ਜਾਂਦੇ ਹੋ। ਅਸੀਂ ਕਹਿੰਦੇ ਆ ਜਿਹੜਾ ਵੀ ਕੋਈ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਜੇ ਤੁਹਾਨੂੰ ਲੱਗਦਾ ਕਿ ਉਹ ਇਹੋ ਜਿਹੇ ਅਰਾਜਕ ਤੱਤਵਾਂ ਦੇ ਨਾਲ ਮਿਲਿਆ ਹੋਇਆ, ਕਰੋ ਐਕਸ਼ਨ ਉੱਤੇ। ਕਿਹਨੇ ਰੋਕਿਆ ਤੁਹਾਨੂੰ?
ਮਾਈਕ ਤੇ ਆ ਕੇ ਬੋਲੀ ਜਾਣਾ, ਪਿੱਛੇ ਜਾ ਕੇ ਤੁਸੀਂ ਕੰਮ ਨਹੀਂ ਕਰਨਾ, ਪੱਲੇ ਤੁਹਾਡੇ ਹੈ ਕੋਈ ਨਹੀਂ, ਕਰ ਵੀ ਨਹੀਂ ਸਕਦੇ, ਅਸੀਂ ਵੀ ਸਮਝਦੇ ਹਾਂ। ਇਹ ਪ੍ਰੋਕਸੀ ਸਰਕਾਰ ਚੱਲਦੀ ਪਈ ਹੈ। ਇਹ ਵਿਚਾਰੇ ਤੇ ਬਸ ਝੰਡੀ ਵਾਲੀ ਕੁਰਸੀ, ਗੱਦੀ ਬੈਠਣ ਵਾਸਤੇ ਤੇ ਝੰਡੀ ਵਾਲੀ ਜਿਹੜੀ ਕਾਰ ਆ ਉਹ ਘੁੰਮਣ ਵਾਸਤੇ, ਇਸ ਦੇ ਇਲਾਵਾ ਇਹਨਾਂ ਦੇ ਪੱਲੇ ਕੁਛ ਹੈ? ਮੈਂ ਤੁਹਾਨੂੰ ਚੈਲੰਜ ਕਰਦਾ, ਲਓ ਇਹਨਾਂ ਕੋਲ ਕੋਈ ਪਾਸ ਕਰਾ ਕੇ ਦਿਖਾ ਦਿਓ ਆਰਡਰ ਕੋਈ।
ਅੱਛਾ,
ਜਿਹੜੀ ਚੀਜ਼ ਪਹਿਲਾਂ ਤੈਅ ਨਾ ਹੋਈ ਹੋਵੇ, ਲੋਕਾਂ ਦੀ ਸਮੱਸਿਆ ਉੱਥੇ ਰੱਖ ਦਿਓ, ਇੱਕ ਵੀ ਮੰਤਰੀ ਉੱਥੇ ਕੋਈ ਬੋਲ ਜਾਵੇ, ਸ਼ਾਮ ਨੂੰ ਉਹਦੀ ਮੰਤਰੀ ਪਦ ਚੱਲ ਜਾਊਗਾ।
ਤਰਨ ਤਾਰਨ ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਇੱਕ ਚਿਹਰਾ ਨਜ਼ਰ ਆਇਆ ਜਿਹੜਾ ਸਾਡੇ ਮਰਹੂਮ ਗ੍ਰਹਿ ਮੰਤਰੀ ਸੀਗੇ ਬੂਟਾ ਸਿੰਘ, ਉਹਨਾਂ ਤੇ ਟਿੱਪਣੀ ਕਰਦਾ ਹੋਇਆ ਨਜ਼ਰ ਆਇਆ, ਦੋ ਛੋਟੇ ਛੋਟੇ ਬੱਚਿਆਂ ਦੇ ਉੱਤੇ ਟਿੱਪਣੀ ਕਰਦਾ ਨਜ਼ਰ ਆਇਆ। ਰਾਜਾ ਵੜਿੰਗ ਦੀ ਮੈਂ ਗੱਲ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਹੀ ਮੰਦਭਾਗਾ। ਮੈਂ ਇਹਦੇ 'ਚ ਰਾਜਾ ਵੜਿੰਗ ਦਾ ਕੋਈ ਬਹੁਤਾ ਦੋਸ਼ ਨਹੀਂ ਦਿੰਦਾ। ਕਾਂਗਰਸ ਦੀ ਹਿਸਟਰੀ ਇਹ ਰਹੀ ਹੈ, ਜਿਸ ਕਾਂਗਰਸ ਪਾਰਟੀ ਨੇ ਅਲੱਗ-ਅਲੱਗ ਫਿਰਕਿਆਂ ਨੂੰ ਵੰਡ ਕੇ ਰਾਜਨੀਤੀ ਕੀਤੀ ਹੋਵੇ, ਲੋਕਾਂ ਦੀਆਂ ਭਾਵਨਾ ਭੜਕਾ ਕੇ ਵੋਟਾਂ ਲੈਣ ਦੀ ਰਾਜਨੀਤੀ ਕੀਤੀ ਹੋਵੇ, ਜਾਤੀ ਔਰ ਧਰਮ ਦੇ ਆਧਾਰ ਤੇ ਲੋਕਾਂ ਨੂੰ ਵੰਡ ਕੇ ਰਾਜਨੀਤੀ ਕੀਤੀ ਹੋਵੇ, ਤੇ ਉਹਦੇ ਪ੍ਰਧਾਨ ਕੋਲ ਤੁਸੀਂ ਉਮੀਦ ਵੀ ਕੀ ਕਰ ਸਕਦੇ ਹੋ? ਉਹ ਕਥਨੀ ਔਰ ਕਰਨੀ 'ਚ ਕਾਂਗਰਸ ਦੇ ਬੜਾ ਅੰਤਰ ਹੈ। ਔਰ ਜਿਸ ਤਰੀਕੇ ਦੇ ਨਾਲ ਸਰਦਾਰ ਬੂਟਾ ਸਿੰਘ ਜੀ ਇਹਨਾਂ ਦੇ ਨੇਤਾ ਸਨ ਕਾਂਗਰਸ ਦੇ, ਇਹਨਾਂ ਦੇ ਗ੍ਰਹਿ ਮੰਤਰੀ ਸਨ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਵਾਸਤੇ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਉਹ ਕਾਲਾ ਜਿਹਾ, ਉਹ ਪੱਠੇ ਕੱਟਣ ਵਾਲਾ, ਉਹ ਪੱਠੇ ਚੁਣਨ ਵਾਲਾ, ਇਹ ਸ਼ੋਭਾ ਦਿੰਦਾ। ਇਹ ਦੱਸਦਾ ਕਿ ਕਾਂਗਰਸ ਦਾ ਸਤਰ ਕਿੰਨਾ ਗਿਰ ਗਿਆ ਕਿ ਅੱਜ ਉਹਨਾਂ ਦਾ ਉਹ ਅਧਿਅਕਸ਼ ਹੈ ਜਿਹਨੂੰ ਇਹ ਨਹੀਂ ਪਤਾ ਕਿ ਮੈਂ ਆਪਣੇ ਲੀਡਰ ਬਾਰੇ ਕੀ ਬੋਲਣਾ, ਮੈਂ ਪਬਲਿਕ 'ਚ ਕੀ ਬੋਲਣਾ। ਫਿਰ ਗੱਲ ਤਾਂ ਉਹੀ ਹੈ, ਜਿਹੋ ਜਿਹੀ ਪਰਵਰਿਸ਼ ਉਹੋ ਜਿਹਾ ਬੋਲ।
ਬਿਹਾਰ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਭਾਜਪਾ ਨੇ, ਬਹੁਮਤ ਹਾਸਲ ਕੀਤਾ, ਪਰ ਰੋਬਰਟ ਵਾਡਰਾ ਕਹਿ ਰਹੇ ਨੇ ਕਿ ਚੋਣਾਂ ਦੁਬਾਰਾ ਹੋਣੀਆਂ ਚਾਹੀਦੀਆਂ, ਸਹੀ ਢੰਗ ਨਾਲ ਚੋਣਾਂ ਨਹੀਂ ਹੋਈਆਂ।
ਨਾਚ ਨਾ ਜਾਣੇ ਆਂਗਨ ਟੇਢਾ, ਬਾਰ ਬਾਰ ਜਨਤਾ ਰਿਜੈਕਟ ਕਰਦੀ ਪਈ ਹੈ। 90 ਤੋਂ ਉੱਪਰ ਚੁਣਾਵ ਰਾਹੁਲ ਗਾਂਧੀ ਹਾਰ ਚੁੱਕੇ ਨੇ, ਮੈਨੂੰ ਲੱਗਦਾ ਸੈਂਚੁਰੀ ਵੀ ਬਣਨ ਵਾਲੀ ਹੈ ਉਹਨਾਂ ਦੀ ਤੇ। ਔਰ ਜਨਤਾ ਦੀ ਵਰਡਿਕਟ ਨੂੰ ਕਹਿੰਦੇ ਨੇ ਦੁਬਾਰਾ ਕਰਾ ਲਓ। ਜਨਤਾ ਵਿੱਚ ਪਹੁੰਚਣਾ ਪਏਗਾ, ਜਨਤਾ ਦੀ ਨਬਜ਼ ਨੂੰ ਸਮਝਣਾ ਪਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਸ ਤਰੀਕੇ ਨਾਲ ਜਨਤਾ ਦੀ ਨਬਜ਼ ਨੂੰ ਪਹਿਚਾਨਿਆ, ਲੋਕਾਂ ਦੀ ਸਮੱਸਿਆਵਾਂ ਨੂੰ ਸਮਝਿਆ ਔਰ ਉਹਨਾਂ ਦਾ ਸਮੱਸਿਆਵਾਂ ਦਾ ਨਿਵਾਰਨ ਕਰਨ ਵਾਸਤੇ ਜਿਸ ਤਰੀਕੇ ਨਾਲ ਥੱਲੜੇ ਤੋਂ ਥੱਲੜੇ ਪੱਧਰ ਤੱਕ ਜਨਤਾ ਦੇ ਜਿਹੜਾ ਲੋੜਵੰਦ ਅਖੀਰਲੀ ਪੰਕਤੀ 'ਚ ਖੜਾ ਵਿਅਕਤੀ ਹੈ, ਗਰੀਬ ਆਦਮੀ ਹੈ, ਉਹਦੇ ਤੱਕ ਪਹੁੰਚਣ ਦਾ ਜਿਸ ਤਰੀਕੇ ਨਾਲ ਮੋਦੀ ਜੀ ਨੇ ਕੰਮ ਕੀਤਾ ਹੈ, ਮੋਦੀ ਜੀ ਲੋਕਾਂ ਦੇ ਦਿਲਾਂ 'ਚ ਵੱਸਦੇ ਹੈ।
ਬਿਲਕੁਲ।
ਔਰ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਉਹਦਾ ਸੁਪੜਾ ਸਾਫ਼ ਹੋ ਚੁੱਕਾ ਹੈ। ਕਿੰਨੇ ਕੁ ਚੁਣਾਵ ਹੋ, ਕਿੰਨੀ ਕੁ ਲਾਂਚਿੰਗ ਕਰੋਗੇ ਯਾਰ ਇੱਕ ਬੰਦੇ ਦੀ, ਜਿਹਨੂੰ ਇਹੀ ਨਹੀਂ ਪਤਾ ਮੈਂ ਬੋਲਣਾ ਕੀ ਹੈ, ਮੈਂ ਕਰਨਾ ਕੀ ਹੈ, ਲੋਕਾਂ ਦੀ ਨਬਜ਼ ਕੀ ਹੈ। ਜੇ ਕਾਂਗਰਸ ਪਾਰਟੀ ਵੀ ਕੋਈ ਬੋਲਦਾ, ਉਹਨੂੰ ਜਾ ਕੇ ਬਾਹਰ ਕੱਢ ਦਿੰਦੇ ਨੇ। ਸੋ ਲੋਕਾਂ ਨੇ ਹੁਣ ਕਾਂਗਰਸ ਦਾ ਟੋਟਲ ਰਿਜੈਕਟ ਕਰ ਦਿੱਤਾ ਉਸ ਨੂੰ ਕਿ ਇਨਫ is enough ਯਾਰ, ਰਾਹੁਲ ਹੁਣ ਕਿਸੇ ਕੰਮ ਦਾ ਬੰਦਾ ਨਹੀਂ ਹੈ।
ਅੱਛਾ, ਇੱਕ ਲਾਸਟ ਕੁਐਸਚਨ ਹੈਗਾ ਮੇਰਾ, ਕਿਉਂਕਿ ਬੀਤੇ ਕੱਲ ਹਾਦਸਾ ਵਾਪਰਿਆ ਜਿਹੜਾ ਸਾਊਦੀ ਅਰੇਬੀਆ ਦੇ ਵਿੱਚ ਮੱਕਾ ਮਦੀਨਾ ਤੇ ਗਏ ਸੀਗੇ ਭਾਰਤੀ, ਉਹਨਾਂ ਦਾ ਹਾਦਸਾ ਵਾਪਰਿਆ, 40 ਕਰੀਬ ਜਿਹੜੀਆਂ ਮੌਤਾਂ ਹੋਈਆਂ ਉੱਥੇ।
ਬਹੁਤ ਅਫਸੋਸ ਦੀ ਗੱਲ ਹੈ ਕਿ ਸਾਊਦੀ ਅਰੇਬੀਆ 'ਚ ਇਸ ਤਰ੍ਹਾਂ ਦਾ ਭਾਣਾ ਵਾਪਰਿਆ ਹੈਗਾ। ਮਨ ਨੂੰ ਬੜਾ ਕਸ਼ਟ ਹੈ। ਸਿਵਾਏ ਇਸ ਦੇ ਕਿ ਦਿਵੰਗਤ ਆਤਮਾਵਾਂ ਨੂੰ ਅਸੀਂ ਸ਼ਾਂਤੀ ਕਹਿ ਸਕੀਏ, ਇਸ ਵੇਲੇ ਅਸੀਂ ਹੋਰ ਕੀ ਕਰ ਸਕਦੇ ਹਾਂ? ਲੇਕਿਨ ਮਨ ਨੂੰ ਬਹੁਤ ਪੀੜਾ ਹੋਈ ਹੈ ਕਿ ਬੰਦਾ ਘਰੋਂ ਤੇ ਕਿਸੇ ਹੋਰ ਹਿਸਾਬ ਨਾਲ ਨਿਕਲਦਾ ਔਰ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਵੇ। ਭਾਰਤੀ ਜਨਤਾ ਪਾਰਟੀ ਉਹਨਾਂ ਦਿਵੰਗਤ ਆਤਮਾਵਾਂ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਦੀ ਹੈ ਔਰ ਅਫਸੋਸ ਜ਼ਾਹਰ ਕਰਦੀ ਹੈ ਉਹਨਾਂ ਦੇ ਪਰਿਵਾਰਾਂ ਦੇ ਨਾਲ।
ਸ਼ਹੀਦੀ ਜਿਹੜੇ, ਮਾਫ ਕਰਨਾ, ਜਿਹੜੇ ਜੱਥੇ ਨਾਲ ਗਏ ਸੀ ਪਾਕਿਸਤਾਨ, ਉਹਨਾਂ ਚੋਂ ਇੱਕ ਲੇਡੀ ਜਿਹੜੀ ਸੀ ਉੱਥੇ ਰਹਿ ਗਈ, ਉਹਨੇ ਉੱਥੇ ਨਿਕਾਹ ਵੀ ਕਰ ਲਿਆ, ਨਾਮ ਵੀ ਬਦਲ ਲਿਆ। ਕਿਤੇ ਨਾ ਕਿਤੇ ਦੇਖਦੇ ਨਹੀਂ ਨੈਗਲੀਜੈਂਸੀ ਹੈਗੀ ਆ, ਪਾਸਪੋਰਟ ਜਲੰਧਰ ਤੋਂ ਬਣਿਆ ਹੋਵੇ, ਉਹਦੀ ਇਨਕੁਆਇਰੀ ਨਾ ਹੋਈ ਹੋਵੇ, ਹਾਲਾਂਕਿ ਉਹਦੇ ਤੇ 3 ਤੋਂ 4 ਮਾਮਲੇ ਵੀ ਦਰਜ ਹੈਗੇ ਨੇ।
ਦੇਖੋ, ਗੱਲ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ punjab ਦੇ ਸੰਦਰਭ ਦੇ ਵਿੱਚ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ ਔਰ ਜਿਸ ਤਰੀਕੇ ਦੇ ਨਾਲ ਇਹ ਧਰਮ ਪਰਿਵਰਤਨ ਦਾ ਇਸ਼ੂ punjab ਦੇ ਵਿੱਚ ਚੱਲਦਾ ਪਿਆ ਔਰ ਬੜੇ ਵੱਡੇ ਪੈਮਾਨੇ ਦੇ ਉੱਤੇ punjab ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ, ਲੋਕ ਕ੍ਰਿਸਚਨ ਬਣ ਰਹੇ ਨੇ, ਮੁਸਲਿਮ ਬਣ ਰਹੇ ਨੇ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਬਹੁਤ ਹੀ ਗੰਭੀਰ ਔਰ ਚਿੰਤਾ ਦਾ ਵਿਸ਼ਾ ਹੈ। ਇਹਦੇ ਨਾਲ ਸਾਡੇ ਸਮਾਜ ਦਾ ਸਾਰਾ ਸਮੀਕਰਨ punjab ਦਾ ਬਦਲ ਜਾਏਗਾ ਔਰ ਇਹਦੇ ਵਾਸਤੇ ਜਿੰਨੀਆਂ ਵੀ ਇਹ ਸੋ ਕਾਲਡ ਸਿੱਖ ਜਥੇਬੰਦੀਆਂ ਨੇ, ਜਿਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੌਲਾ ਪਾਉਂਦੀਆਂ ਨੇ, ਜਾਂ ਸਾਡੀ SGPC ਹੈ, ਸਾਡੇ ਜਥੇਦਾਰ ਸਾਹਿਬ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹਦੇ 'ਤੇ ਸਾਨੂੰ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਹੈ।
SGPC ਕਹਿ ਰਹੀ ਹੈ ਕਿ ਜਿਹੜਾ ਪਾਸਪੋਰਟ ਤੇ ਵੀਜ਼ਾ ਲੱਗਾ ਹੈਗਾ ਆ, ਉਹਦੀ ਜਾਂਚ ਤਾਂ ਸੈਂਟਰ ਨੂੰ ਜਾਂ punjab ਸਰਕਾਰ ਨੂੰ ਕਰਨੀ ਚਾਹੀਦੀ, ਉਹ ਕੀਤੀ ਨਹੀਂ ਜਾਂਚ ਇਹਨਾਂ ਨੇ।
ਸਵਾਲ ਜਾਂਚ ਦਾ ਨਹੀਂ ਹੈ, ਸਵਾਲ ਵਿਅਕਤੀ ਦੀ ਮਾਨਸਿਕਤਾ ਦਾ ਹੈ ਕਿ ਅੱਜ ਸਿੱਖੀ ਛੱਡ ਕੇ ਦੂਸਰੇ ਧਰਮਾਂ 'ਚ ਲੋਕ ਕਿਉਂ ਜਾ ਰਹੇ ਨੇ।
ਕਿਉਂ ਜਾ ਰਹੇ ਨੇ?
ਚਿੰਤਾ ਦਾ ਵਿਸ਼ਾ ਇਹ ਹੈ। ਇਹ ਗੁਰੂਆਂ ਦੀ ਧਰਤੀ ਹੈ ਯਾਰ। ਗੁਰੂ ਨਾਨਕ ਦੇਵ ਜੀ ਨੇ ਏਕੇ ਦਾ ਸੰਦੇਸ਼ ਦਿੱਤਾ।
ਬਿਲਕੁਲ।
ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਭ ਕੁਝ ਵਾਰ ਦਿੱਤਾ, ਧਰਮ ਵਾਸਤੇ ਵਾਰਿਆ ਨਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਸਜਾਏ, ਖਾਲਸੇ ਦੀ ਸਥਾਪਨਾ ਕੀਤੀ, ਤੇ ਅੱਜ ਲੋਕ ਸਿੱਖੀ ਛੱਡ ਕੇ ਦੂਜੇ ਪਾਸੇ ਕਿਉਂ ਜਾ ਰਹੇ ਨੇ? ਇਹ ਵਾਸਤੇ ਸਾਨੂੰ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਹੈ। ਸਾਨੂੰ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਹੈ ਕਿ ਐਸਾ ਕੀ ਕਾਰਨ ਹੈ ਕਿ ਲੋਕ, ਸਿੱਖੀ ਇੱਕ ਐਸਾ ਇਸ਼ੂ ਹੈ, ਔਰ ਖਾਸ ਕਰਕੇ ਅਸੀਂ ਜਿਹੜੇ ਮੂਲ ਪੰਜਾਬੀ ਹੈਗੇ ਆ, ਸਾਡੇ ਪਰਿਵਾਰਾਂ ਦੇ ਵਿੱਚ ਜਿੰਨੇ ਮੂਲ ਪੰਜਾਬੀ ਨੇ, ਜਿਹੜਾ ਪਹਿਲਾ ਬੇਟਾ ਹੁੰਦਾ ਸੀਗਾ ਉਹਦੇ ਕੇਸ ਸਜਾਉਂਦੇ ਸੀ। ਔਰ ਇਹੀ ਬੌਂਡ ਹੈ ਸਾਡਾ punjab ਦਾ ਕਿ ਇੰਨੇ ਚਾਹੇ 84 80 ਦਾ ਦਹਾਕਾ ਆਇਆ ਲੇਕਿਨ ਸਾਨੂੰ ਵੰਡ ਨਹੀਂ ਪਾਇਆ। ਉਹਦਾ ਮੁੱਖ ਕਾਰਨ ਕੀ ਹੈ ਕਿ ਹਰ ਪਰਿਵਾਰ, ਮੇਰੇ ਚਾਚੇ ਤਾਂ ਕੇਸ ਰੱਖੇ ਹੋਏ ਨੇ, ਫਾਦਰ ਸਾਹਿਬ ਦੇ ਕਾਲਜ ਟਾਈਮ ਤੱਕ ਕੀ ਹੈ, ਮੇਰੇ ਫਾਦਰ ਸਾਹਿਬ ਦਾ ਨਾਮ ਹੀ ਇੰਦਰਜੀਤ ਸਿੰਘ ਸਰੀਨ ਹੈ, ਤੇ ਕਿੱਥੋਂ ਵੰਡ ਲੋਗੇ? ਸਾਰੇ ਪੰਜਾਬੀ ਜਿਹੜੇ ਹੈਗੇ ਨੇ ਇਕਮੁੱਠ ਹੋ ਕੇ punjab ਦੀ ਤਰੱਕੀ ਚਾਹੁੰਦੇ ਨੇ, ਖੁਸ਼ਹਾਲੀ ਚਾਹੁੰਦੇ ਨੇ, ਲੇਕਿਨ ਇਹ ਜੋ ਕੁਝ ਹੋ ਰਿਹਾ ਇਹ ਸਾਡੇ ਸਾਰਿਆਂ ਵਾਸਤੇ ਚਿੰਤਾ ਦਾ ਵਿਸ਼ਾ ਹੈ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ Anil Sareen ਹੋਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਖਾਸ ਕਰਕੇ ਹਰੇਕ ਗੱਲ ਦਾ ਬੇਬਾਕੀ ਨਾਲ ਜਵਾਬ ਦਿੱਤਾ, ਪਰ ਜਿਹੜੀ ਕਨਵਰਜਨ ਹੋ ਰਹੀ ਆ ਉਹਦੇ ਉੱਤੇ ਸੋਚਣ ਦੀ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਸਿੱਖ ਧਰਮ ਨੂੰ ਛੱਡ ਕੇ ਹੋਰ ਧਰਮਾਂ ਦੇ ਵਿੱਚ ਜਾ ਰਹੇ ਨੇ, ਉਹ ਸੋਚਣ ਦਾ ਵਿਸ਼ਾ ਹੈ, ਉਸ ਦੇ ਉੱਤੇ ਜ਼ਰੂਰ ਜਿਹੜੀ ਚਰਚਾ ਜਿਹੜੀ ਹੈ ਹੋਣੀ ਚਾਹੀਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.